ਉਹ ਬੈਠੀਆਂ ਨੇ।
ਕਿਵੇਂ ਭੈਣੇ
ਭੈਣੇ ਵਧੀਆ, ਤੂੰ ਦੱਸ ਕਿਵੇਂ ਐ?
ਠੀਕ ਆ ਭੈਣੇ, ਮੈਂ ਵੀ ਵਧੀਆ।
ਅ
ਕਿਵੇਂ ਆ ਗਈ?
ਨੀ ਭੈਣੇ, ਤੂੰ ਵੀ ਕਹੇਂਗੀ ਰੋਜ਼ ਹੀ ਆ ਜਾਂਦੀ ਹੈ ਮੂੰਹ ਚੱਕ ਕੇ। ਕੀ ਕਰਾਂ, ਜੇ ਮੇਰੇ ਘਰੇ ਸਾਰਾ ਕੁਝ ਹੋਵੇ ਮੈਨੂੰ ਕਿਉਂ ਮੰਗਣ ਦੀ ਲੋੜ ਪਵੇ? ਤੈਨੂੰ ਪਤਾ ਭੈਣੇ, ਚਾਹ ਬਣਾਉਣ ਦਾ ਟਾਈਮ ਹੋ ਰਿਹਾ ਹੈ। ਟੁੱਟ ਪੈਣਾ ਉਹ ਤਾਂ ਕੋਈ ਕੰਮ ਕਰਦਾ ਨਹੀਂ ਭੁੱਖਾ ਮਾਰ ਦਿੰਦਾ ਹੈ। ਚਾਹ ਪੀਣ ਨੂੰ ਤਾਂ ਮੇਰਾ ਜੀ ਕਰਦਾ ਹੀ ਹੈ।
ਲੈ ਤੂੰ ਭੈਣ ਫਿਕਰ ਕਿਉਂ ਕਰਦੀ ਐ? ਹੈ ਤੂੰ ਸਾਡੇ ਘਰੇ ਆਈ, ਮੈਂ ਤੈਨੂੰ ਬਿਨਾਂ ਚਾਹ ਤੋਂ ਮੋੜੂੰਗੀ? ਮੈਂ ਮੇਰੀ ਭੈਣ ਨੂੰ ਬੋਲ ਮਾਰਦੀ ਆ, ਉਹ ਬਣਾ ਦਿੰਦੀ ਐ ਚਾਹ, ਤੂੰ ਹੁਣ ਪੀ ਕੇ ਜਾਈ। ਨੀ ਭੈਣੇ।
ਨਹੀਂ ਭੈਣੇ, ਮੈਂ ਤਾਂ ਪੀ ਜੂੰਗੀ ਚੱਲ ਚਾਹ, ਪਰ ਜਿਹੜਾ ਉਹ ਕੰਜਰ ਘਰੇ ਬੈਠੇ ਨਹੀਂ ਕੁੱਟਦਾ ਮੈਨੂੰ ਉਹ।
ਨੀ ਆ ਬਾਟੀ ਚ ਪਾ ਕੇ ਲੈ ਜੀ ਉਹਦੇ ਜੋਗੀ, ਕਿੱਡੀ ਕੁ ਗੱਲ ਐ। ਨੀ ਭੈਣੇ, ਐਂ ਕਰ, ਦੋ ਗਲਾਸ ਚਾਹ ਬਣਾ ਲੈ ਜਾ ਨਾਲੇ ਆਪਾਂ ਪੀ ਲਾਂਗੇ।
ਨਾ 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 ਨਾ, ਉਹ ਨਹੀਂ ਕਿਸੇ ਦੇ ਵੀ ਹੱਥ ਦੀ ਪੀਂਦਾ, ਮੈਨੂੰ ਕਹੂਗਾ।
ਹੂੰ ਨੰਗ ਕਿਸੇ ਥਾਂ ਦਾ, ਘਰੇ ਖੰਡ ਨਹੀਂ ਹੈਗੀ ਚਾਹ ਬਣਾਉਣ ਨੂੰ, ਆਕੇ ਮੈਂ ਤਾਂ ਕਿਸੇ ਦੇ ਹੱਥ ਦੀ ਚਾਹ ਨਹੀਂ ਪੀਂਦਾ ਹੈ, ਜਿਹਾ ਬੰਦਾ ਉਹੀ ਚਮੜਾ ਰੱਖਿਆ ਤੇ ਤਾਂ ਉਰੇ ਆ।
ਨਹੀਂ ਮੈਂ ਕਾਹਨੂੰ ਚੰਬਲਾਇਆ ਭੈਣੇ, ਮੇਰੀ ਕਿੱਥੇ ਚੱਲਦੀ ਹੈ ਘਰੇ? ਉਹ ਤਾਂ ਬਸ ਪੁੱਛਣਾ ਔਖੀ ਵਾਲੀ ਹੈ, ਕੰਮ ਕੋਈ ਡੱਕਾ ਤੋੜਦਾ ਨਹੀਂ ਹੈਗੇ ਆ।
ਹਾਂ ਦੀਦੀ।
ਭੈਣੇ ਤੂੰ ਐ ਕਰਨੀ, ਥੋੜੀ ਜਿਹੀ ਚਾਹ ਬਣਾ ਲੈ, ਨਾਲੇ ਤਾਂ ਇਹ ਪੀ ਲੂਗੀ, ਨਾਲੇ ਆਪਦੇ ਘਰ ਵਾਲੇ ਵਾਸਤੇ ਲੈ ਜੂਗੀ ਵਿਚਾਰੀ ਦੁੱਖਾਂ ਦੀ
ਨਾ ਭੈਣੇ ਮੈਨੂੰ ਖੰਡ ਦੇ ਦੇ।
ਲੈ ਚਾय ਬਣਾ ਲੈਣੀ ਦੀ, ਤੂੰ ਚਾय ਪੀ ਲਈ।
ਚਾਹ ਹੁਣ ਤਾਂ ਚੱਲ ਇੱਕ ਵਾਰੀ ਲੈ ਜੂੰਗੀ ਮੈਂ, ਉਹ ਤਾਂ ਚਾਰ ਪੰਜ ਵਾਰੀ ਭਾਲਦਾ ਹੈ, ਚਾਹ ਟੁੱਟ ਪੈਣਾ।
ਖੰਡ ਤਾਂ ਭੈਣੇ ਸਾਡੇ ਮਿਲਾ ਦਾ ਹੋਣੀ ਨਹੀਂ ਆਪਣੇ ਹਨਾ, ਖੰਡ ਤਾਂ ਅਸੀਂ ਫਿਰ ਉਹ ਹੈ ਨਾ ਮਾੜੀ ਮੋਟੀ ਲਿਆਉਨੇ ਆਂਗੇ, ਉਹ ਮੈਨੂੰ ਲੱਗਦਾ ਤੂੰ ਲੈ ਗਈ ਤੀ ਕੱਲ, ਲੈ ਗਈ ਤੀ ਬਾਟੀ, ਪਰਸੋਂ ਲੈ ਗਈ ਤੀ।
ਹਾਂ।
ਅੱਛਾ।
ਉਹ ਤਾਂ ਮੁੱਕ ਗਈ ਭੈਣੇ, ਅਸੀਂ ਤਾਂ ਸ਼ੱਕਰ ਦੀ ਚਾਹ ਬਣਾਉਨੇ ਆ।
ਜੇ ਗੁੜ ਹੈਗਾ ਤਾਂ ਗੁੜ ਪਾ ਲਿਓ, ਨਹੀਂ ਸ਼ੱਕਰ ਤਾਂ ਹੈਗੀ ਹੈ, ਉਹ ਪਾ ਦੋ।
ਚੱਲ ਕੋਈ ਨਾ ਭੈਣੇ, ਅੱਧੀ ਕੁ ਕੌਲੀ ਪਾ ਲਿਆ ਚ ਸ਼ੱਕਰ ਦੀ।
ਨਾ ਭੈਣੇ, ਭਰ ਲਈ।
ਦੀਦੀ, ਕੱਲ ਤਾਂ ਮੈਨੂੰ ਹਲੇ ਖੰਡ ਦੀ ਕੌਲੀ ਭਰ ਕੇ ਦਿੱਤੀ ਐ, ਨਾਲੇ ਪਰਸੋਂ, ਹੁਣ ਅੱਜ ਫੇਰ। ਤੁਸੀਂ ਤਾਂ ਉਹੀ ਤੇ ਤਰਸ ਖਾਈ ਜਾਂਦੇ ਹੋ, ਇਹਨੂੰ ਤਾਂ ਰੋਜ਼ ਦੀ ਆਦਤ ਪੈ ਰਹੀ ਐ।
ਨਹੀਂ ਭੈਣੇ, ਜੇ ਕਿਤੇ ਟੁੱਟ ਪੈਣਾ ਕੰਮ ਕਰਦਾ ਹੋਵੇ, ਮੈਂ ਕਾਹਨੂੰ ਕਿਸੇ ਤੇ ਮੰਗਾਂ ਦੱਸ?
ਨਾ ਨਾ ਭੈਣੇ, ਕਿਉਂ ਮਨ ਖਰਾਬ ਕਰਦੀ ਐ? ਨਹੀਂ ਭੈਣੇ ਕੋਈ ਨਾ, ਵਿਚਾਰੀ ਵਕਤ ਦੀ
ਨਹੀਂ ਚਾਰ ਪੰਜ ਵਾਰੀ ਚਾਹ ਪੀਂਦਾ ਉਹ।
ਹੋਰ ਵਕਤ ਦੀ ਮਾਰੀ ਐ, ਫਿਰ ਕੀ ਹੋ ਗਿਆ ਹੈ? ਜੇ ਆਪਣੇ ਕੁਛ ਹੈਗਾ ਤਾਂ ਆਪਣੇ ਮੰਗਣ ਆਉਂਦੀ ਆ, ਆਪਾਂ ਨੀ ਕਿਸੇ ਦੇ ਮੰਗਣ ਜਾਂਦੇ ਬੌਲੀਏ।
ਹੋਰ।
ਚੱਲ ਕੋਈ ਨਾ ਲਿਆ ਦੂੰਗੀ।
ਆਈ ਨਹੀਂ ਕਰਦੇ ਹੁੰਦੇ, ਰੱਬ ਦੁੱਗਣਾ ਦਿੰਦਾ ਜਾ।
ਮੇਰੇ ਵਰਗਾ ਟਾਈਮ ਤਾਂ ਰੱਬ ਕਿਸੇ ਤੇ ਨਾ ਲਿਆਵੇ।
ਅੱਧੀ ਕੌਲੀ ਪਾ ਲਈ ਅੱਧੀ ਕੌਲੀ ਪਾ ਲਈ।
ਦੁਸ਼ਮਣ ਤੇ ਵੀ ਨਾ ਲਿਆਵੇ ਰੱਬ ਮੇਰੇ ਵਰਗਾ ਟਾਈਮ ਤਾਂ।
ਹੋਰ ਭੈਣੇ, ਉਹੀ ਤਾਂ ਗੱਲ ਹੈਗੀ।
ਹਾਂ
ਤੂੰ ਐਂ ਕਰਿਆ ਕਰ, ਚੱਲ ਕੋਈ ਨਾ, ਅੱਧੀ ਕੁ ਕੌਲੀ ਪਾ ਦਿੰਨੇ ਆ। ਕਿਉਂ ਹੁਣ ਤੈਨੂੰ ਪਤਾ ਤੂੰ ਰੋਜ਼ ਹੀ ਆਉਣਾ ਹੁੰਦਾ ਭੈਣੇ, ਉਹ ਤਾਂ ਹੁਣ ਜਿੰਨੀ ਵੱਧ ਪਾਉਂਦੇ ਆ ਰੁੜ ਜਾਣਾ, ਉਨੀ ਇਹ ਚਾਚਾ ਪਾ ਕੇ ਪੀ ਜਾਂਦਾ ਹੋਣਾ।
ਨਾ ਭੈਣੇ, ਚਾਰ ਪੰਜ ਵਾਰੀ ਚਾਹ ਬਣਾਉਣੇ ਹੁੰਨੇ ਆ, ਫਿਰ ਤੈਨੂੰ ਪਤਾ ਹੈ ਇੰਨੀ ਕੁ ਨਾਲ ਕਿੱਥੇ ਸਰਨਾ। ਭੈਣੇ ਪਰ ਲਈ ਚੰਗਾ ਸਿਰੇ ਤੱਕ।
ਮੈਨੂੰ ਲੱਗਦਾ ਸਾਡੇ ਤਾਂ ਇੱਕੇ ਡੰਗ ਦੀ ਸ਼ੱਕਰ ਰਹਿ ਗਈ ਹੋਊਗੀ। ਦੱਸ।
ਦੀਦੀ ਆ ਲੈ ਜਿੰਨੀ ਕੁ ਡੱਬੇ ਚ ਹੈਗੀ ਸੀ ਮੈਂ ਓਨੀ ਪਾਤੀ ਆਪਣੇ ਤਾਂ ਆਪ ਲਿਆਉਣ ਵਾਲੀ ਆ।
ਹਾਂ।
ਓਹੋ ਇਹ ਤਾਂ ਬਲਾਈ ਥੋੜੀ ਐ
ਨਹੀਂ ਮਾੜੀ ਮੋਟੀ ਤਾਂ ਰੱਖ ਲੈਂਦੀ ਰਾਤ ਨੂੰ ਹੁਣ ਆਹ ਬ- ਆਪਣੇ ਵਾਲੇ ਦੁੱਧ ਨਹੀਂ ਪੀਂਦੇ ਸ਼ੱਕਰ ਵਾਲਾ ਮਿੱਠਾ। ਤੂੰ ਤਾਂ ਬੋਲੀ ਨਹੀਂ
ਭੈਣੇ ਇਹਦੇ ਨਾਲ ਤਾਂ ਇੱਕ ਵਾਰੀ ਵੀ ਨਹੀਂ ਬਣਨੀ ਚਾਹ ਮੇਰੀ। ਮੈਨੂੰ ਐ ਗੱਲ ਸੁਣ ਸਵੇਰ ਤੱਕ ਜਦੋਂ ਤੱਕ ਚਾਹ ਬਣਾਉਂਗੇ ਤੱਕ ਤਾਂ ਆ ਜਾਊਗੀ ਨਾ ਸਵੇਰੇ ਆਜੂ ਚੱਲ ਮੈਂ ਲੈਣ।
ਕੋਈ ਨਾ ਸਵੇਰ ਦੀ ਸਵੇਰ ਦੇਖਾਂਗੇ ਤੂੰ ਕਿਹੜਾ ਇਹਦੀ ਚਾਹ ਬਣਾ ਲੈ ਜਾ ਕੇ ਜਾ ਉਹਨੂੰ ਦੇ ਦੇ
ਚੱਲ ਆ ਜੀ ਭੈਣੇ ਕੋਈ ਨਾ ਫਿਰ ਹੁਣ ਐ ਤੈਨੂੰ ਜਵਾਬ ਥੋੜੀ ਦੇਵਾਂਗੇ ਫਿਰ ਵੀ ਉਹੀ ਗੱਲ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ ਹੈ।
ਨੀ ਪੈਣ ਵੇਲੇ ਵੀ ਚਾਹ ਭਾਲਦਾ ਹੈ, ਹੋਰ ਤਾਂ ਹੋਰ ਉਹ।
ਹੂੰ
ਆਪ ਤਾਂ ਤੈਨੂੰ ਪਤਾ ਕਿਸੇ ਕੰਮ ਤੇ ਜੋਗਾ ਹੈ ਨਹੀਂਗਾ ਜੇ ਹੁੰਦਾ ਮੈਨੂੰ ਕਾਹਨੂੰ ਮੰਗਣ ਦੀ ਲੋੜ ਸੀ ਕਿਸੇ ਦੇ?
ਲੈ ਭੈਣੇ ਤੂੰ ਉਹਨੂੰ ਕਿਹਾ ਕਰ ਵੀ ਕੋਈ ਕੰਮ ਧੰਦੇ ਲੱਗੇ ਐ ਸਾਰੀ ਉਮਰ ਲੋਕਾਂ ਤੋਂ ਮੰਗ ਮੰਗ ਥੋੜੀ ਗੁਜ਼ਾਰਾ ਕਰੋਗੇ।
ਨਹੀਂ ਆਏ ਕਿੱਥੇ ਬੰਦੇ ਕੰਮ ਕਰਦੇ ਨੇ ਇਹ ਤਾਂ ਆਪਦੀ ਮਰਜ਼ੀ ਦੇ ਮਾਲਕ ਹੁੰਦੇ ਨੇ ਆਪਣੇ ਵਾਲੇ ਕਿੱਡੇ ਕੁ ਡੱਖੇ ਤੋੜਦੇ ਨੇ ਆ ਤੇਰੇ ਵਾਲਾ ਤਾਂ 6 ਮਹੀਨੇ ਬਾਅਦ ਆਉਂਦਾ ਮਸ਼ੀਨ ਤੋਂ ਮੈਂ ਤਾਂ ਕਦੇ ਦੇਖਿਆ ਨਹੀਂ ਰੁਪਈਏ ਲਿਆਉਂਦਾ ਆਪਣੇ ਵਾਲਾ ਦੂ- ਮੇਰੇ ਵਾਲਾ ਊਂ ਹਰਲਾ ਹਰਲਾ ਕਰਦਾ ਫਿਰਦਾ ਉਰੇ।
ਹੋਰ? ਨਾਲੇ ਮੇਰੇ ਤਾਂ ਨਹੀਂ ਮੈਂ ਕਿਵੇਂ ਬੋਲਾਂ ਮੈਂ ਤਾਂ ਲਾ ਕੇ ਗੁੱਤਨੀ ਚ ਮੈਨੂੰ ਉਹਦੀ ਅੰਦਰ ਬੰਦ ਕਰ ਦਿੰਦੇ ਕਮਰੇ ਚ ਉਹ।
ਕੋਈ ਨਾ ਕੋਈ ਨਾ ਭੈਣੇ ਜਿੰਨੇ ਮਰਜ਼ੀ ਸਮਾਨ ਲੈ ਜਾ ਕਰ ਮੇਰੇ ਪਰ ਐ ਨਹੀਂ ਸਮਝ ਆਉਂਦੀ।
ਹਾਂ
ਫਿਰ ਤੁਹਾਡੇ ਆਹ ਦਾਲਾਂ ਦੂਲਾਂ ਆਟਾ ਕਿੱਥੋਂ ਆਉਂਦਾ ਹੈ?
ਨਹੀਂ ਇਹ ਵੀ ਭੈਣੇ ਕੀ ਕਰਾਂ? ਚਾਰ ਪੰਜ ਘਰ ਬੰਨ ਰੱਖੇ ਨੇ ਡੰਗ ਤਾਂ ਸਾਰ ਨਹੀਂ ਹੈ। ਬਸ ਭੈਣੇ ਚੱਲੀ ਜਾਂਦਾ ਹੈ। ਕੀ ਦੱਸਾਂ ਪੁੱਛਣਾ ਮੇਰੇ ਹਾਲਾਤਾਂ ਬਾਰੇ ਤਾਂ
ਆ ਤਾਂ ਬੋਲੀ ਔਖਾ ਹੈ ਫਿਰ ਇਹ ਤਾਂ ਵਿਚਾਰੇ ਚਾਹ ਤੇ ਹੀ ਚੱਲਦੇ ਨੇ ਮੈਨੂੰ ਲੱਗਦਾ ਹੈ।
ਹੋਰ ਭੈਣੇ ਚਾਹ ਤੇ ਹੀ ਚੱਲਦੇ ਆਂ ਅਸੀਂ ਤਾਂ ਦੋਵੇਂ ਜਣੇ। ਇੱਕ ਬਿਸਕੁਟ ਵਾਲੀ ਡੱਬੀ ਲਿਆਉਣੀ ਆ ਪੰਜ ਵਾਲੀ ਅੱਧੇ ਉਹ ਖਾ ਲੈਂਦੇ ਤੇ ਅੱਧੇ ਮੈਂ ਖਾ ਲੈਂਦੀ ਆ।
ਕੋਈ ਨਾ ਭੈਣੇ ਤੂੰ ਮਨ ਨਾ ਉਦਾਸ ਕਰ ਆਪਦਾ। ਹੁਣ ਬੰਦੇ ਨੂੰ ਟਾਈਮ ਪਾਸ ਤਾਂ ਕਰਨਾ ਹੀ ਪੈਂਦਾ ਹੈ।
ਹੂੰ ਇਹ ਵੀ ਕੀ ਟਾਈਮ ਪਾਸ ਹੋਇਆ ਭੈਣੇ ਨਾ ਇਹੋ ਜਿਹੇ ਟਾਈਮ ਪਾਸ ਨਾਲ ਤਾਂ ਬੰਦਾ ਮਾਰੀ ਜਾਵੇ। ਉਹ 5 ਰੁਪਈਆਂ ਦੀ ਡੱਬੀ 'ਚ ਪੰਜ ਬਿਸਕੁਟ ਹੁੰਦੇ ਨੇ ਢਾਈ ਢਾਈ ਖਾਂਦੇ ਹੋਣਗੇ।
ਹੋਰ ਭੈਣੇ।
ਹਾਏ ਰੱਬਾ ਘੱਟੋ ਘੱਟ ਖਾਣਾ ਤਾਂ ਕਿਸੇ ਨੂੰ ਰੱਜ ਕੇ ਦੇ ਦਿਆ ਕਰ। ਦੱਸ
ਭੈਣੇ ਤਾਂ ਹੀ ਲਿੱਸੀ ਹੋ ਗਈ ਮੈਂ ਮੈਂ ਤਾਂ ਜਦੋਂ ਆਈ ਤੀ ਵਿਆਹ ਕੇ ਇੰਨੀ ਸੋਹਣੀ ਤੀ ਮੋਟੀ ਤੀ। ਕੀ ਕਰਾਂ ਪਰ ਗਰੀਬੀ ਦਾ ਵਾ ਮਾਰ ਗਿਆ।
ਹੂੰ
ਚੱਲ ਕੋਈ ਨਾ ਭੈਣੇ ਤੂੰ ਕੇਰਾਂ ਆ ਲੈ ਜਾ ਅਸੀਂ ਹੋਰ ਲਿਆਵਾਂਗੇ ਫਿਰ ਤੂੰ ਲੈ ਜੀ ਦੁਬਾਰਾ ਕੇ
ਤੂੰ ਐ ਕਰਨੀ। ਪੁੰਨੇ ਆ ਵਿਚਾਰੀ ਦਾ ਨੀ ਭੁੱਖਣ ਪਾਣੀ ਫਿਰਦੀ ਐ। ਉਹ ਆਪਣਾ ਸੰਧਾਰਾ ਤਾਂ ਆਇਆ ਪਿਆ ਦੋਵਾਂ ਦਾ। ਤੂੰ ਐ ਕਰ ਲਫਾਫਾ ਭਰ ਕੇ ਲਿਆ ਇਹਨੂੰ ਜਾ ਮੂੰਗਫਲੀਆਂ ਦਾ।
ਭੈਣੇ ਐ ਕਰੀ
ਬੇਬੇ ਆਪਣੀ ਗੁੱਤਾ ਪੜ ਦੂਗੀ
ਹੂੰ
ਅ, ਮੇਰੀ ਗੱਲ ਸੁਣ ਜੇ ਗੱਚਕਾ ਹੋਣਗੇ ਤਾਂ ਗੱਚਕਾ ਜ਼ਿਆਦਾ ਪਾ ਲਈ ਮੂੰਗਫਲੀ ਨਹੀਂ ਕੋਈ ਖਾਂਦਾ ਸਾਡੇ।
ਭੈਣੇ ਤਾਂ ਭੁੱਲੀ ਬੈਠੀ ਐ ਸੰਧਾਰਾ ਤਾਂ ਖਤਮ ਵੀ ਹੋ ਗਿਆ। ਆਪਣੇ ਲਈ ਕਿਹੜਾ ਘੱਟ ਖਾਂਦੇ ਨੇ
ਨੀ ਮੇਰੇ ਵਾਲਾ ਪਿਆ ਤਾਂ ਹੈਗਾ ਭੁੱਖੀਏ।
ਨਹੀਂ ਭੈਣੇ ਉਹਦੀ ਤਾਂ ਮੈਨੂੰ ਨੀਤ ਮਾੜੀ ਲੱਗਦੀ ਹੈ ਤੇਰੀ ਵਧੀਆ ਹੈ।
ਮੂੰਗਫਲੀਆਂ ਜਾਂ ਪਾ ਕੇ ਜਾ।
ਮੇਰੀ ਗੁੱਤ ਪਟਾਏਂਗੀ ਬੇਬੇ ਤੋਂ ਨਾਲੇ ਆਪਦੀ ਪਟਾਏਂਗੀ।
ਤੂੰ ਪਾ ਲਿਆ ਮੂੰਗਫਲੀਆਂ ਤੇ ਉਹ।
ਨਹੀਂ ਭੈਣੇ ਕਹੀ ਤਾਂ ਜਾਂਦੀ ਆ ਉਹ ਪਾ ਲਿਆ ਗੱਚਕਾ ਵੱਧ ਪਾ ਲਈ ਨਾਲੇ ਚਾਹ ਚ ਪੈ ਜਾਂਦੀ ਆ ਤੂੰ।
ਹੈਂ? ਗੱਚਕਾਂ ਪੈ ਜਾਂਦੀਆਂ ਨੇ ਚਾਚਾ ਹਾਏ ਹੈ ਵੀ ਹੋ ਜਾਂਦਾ ਮੈਂ ਤਾਂ ਪਹਿਲੀ ਵਾਰ ਸੁਣਿਆ।
ਨਹੀਂ ਭੈਣੇ ਤੈਨੂੰ ਕੀ ਦੱਸਾਂ ਇਹੀ ਤਾਂ ਗਰੀਬੀ ਦਾ ਵੈ। ਨਹੀਂ ਗਰੀਬੀ ਦਾ ਵਾ ਤਾਂ ਬੰਦੇ ਤੋਂ ਬਹੁਤ ਕੁਝ ਕਰਾ ਦਿੰਦਾ ਹੈ। ਤੂੰ ਐ ਦੇਖ ਗੱਚਕਾਂ ਮਿੱਠੀਆਂ ਹੁੰਦੀਆਂ ਨੇ ਉਹੀ ਉਹਨੂੰ ਪਾਣੀ ਚ ਘੋਲ ਕੇ ਦੇ ਦਿੰਦੀ ਆ। ਉਹਨੂੰ ਨਸ਼ੇ 'ਚ ਬੜਾ ਪਤਾ ਲੱਗਦਾ ਹੈ ਵੀ ਇਹ ਚਾਹ ਕੀ ਹੈ ਉਹ ਤਾਂ ਮਿੱਠਾ ਸਮਝ ਕੇ ਪੀ ਜਾਂਦਾ ਵੀ ਚਾਹ ਹੀ ਹੈ।
ਅੱਛਾ।
ਭੈਣੇ ਫਿਰ ਤਾਂ ਇਹਦਾ ਮਤਲਬ ਨਸ਼ਾ ਬਾਹਲਾ ਕਰ ਜਾਂਦਾ ਕੰਜਰ। ਰੁੱਝਾਣੇ ਨੂੰ ਹੀ ਨਹੀਂ ਪਤਾ ਲੱਗਾ ਗੱਚਕਾਂ ਵਾਲਾ ਪਾਣੀ ਪੀ ਜਾਂਦੀ ਆ ਤੂੰ ਚਾਹ ਸਮਝ ਕੇ ਪੀ ਜਾਂਦਾ।
ਹੋਰ ਭੈਣੇ ਪੁੱਛਣਾ ਨਹੀਂ ਭੈਣੇ ਮੈਂ ਤਾਂ ਕਹਿੰਨੀ ਆ ਗਰੀਬੀ ਤਾਂ ਕਿਸੇ ਤੇ ਨਾ ਆਵੇ। ਇਹ ਟੁੱਟ ਪੈਣੇ ਦੀ ਨਾ ਗਰੀਬੀ ਉਹ ਕੀ ਕਹਿੰਦੇ ਹੁੰਦੇ ਨੀ ਅੰਗਰੇਜ਼ੀ ਚ ਐਕਸਪੈਰੀਮੈਂਟ ਸਾਰਾ ਕਰਾ ਜਾਂਦੀ ਆ ਉਹ ਤਾਂ ਇਹ। ਹਾਂ ਤੇ ਹਾਂ ਇਹੀ।
ਐਕਸਪੈਰੀਮੈਂਟ
ਤੇ ਮੇਰੀ ਗੱਲ ਸੁਣ ਭੈਣੇ ਤੁਹਾਡੇ ਤਾਂ ਮਿੱਠਾ ਰੁਲਦਾ ਫਿਰਦਾ ਹੋਊਗਾ ਜਿਹੜੀਆਂ ਗੁਲਾਬ ਗਲੂਬ ਜਾਮਣਾ ਹੁੰਦੀਆਂ ਡੇਗਿਆ ਨਾ ਕਰੋ ਇਹ ਮੈਨੂੰ ਦੇ ਦਿਆ ਕਰੋ ਮੈਂ ਤਾਂ ਇਹ ਵੀ ਚਾਹ ਚ ਪਾ ਲੈਣੀ ਹੁੰਦੀ ਆ।
ਹੂੰ ਦੇਖਦੇ ਤਾਂ ਕਾਹਨੂੰ ਆ ਭੈਣੇ ਊਂ ਚੱਲ ਤੈਨੂੰ ਦੇ ਦਿਆ ਕਰਾਂਗੇ ਬੂ ਮੈਂ ਮਰ ਜਾਂ ਲੈ ਜਾ ਇਹ ਜੀ ਗਰੀਬੀ ਨਾ ਰੱਬ ਕਿਸੇ ਨੂੰ ਦੇਵੇ ਸੱਚੀ।
ਹੋਰ।
ਆ ਆ ਗਈ ਸਾਡੀ ਬੇਬੇ ਬੂ ਗਾਲਾਂ ਨਾ ਪਵਾ ਦੀ ਕਿਤੇ ਮੇਰੇ ਭੈਣੇ।
ਲੈ ਫੜ ਨੀ।
ਲੈ ਜਾ ਭੈਣੇ ਖੰਡ ਖੀਰ ਐ ਇੱਕ ਇਹ ਚ ਗੱਚਕਾਂ ਨੇ।
ਲੈ ਨੀ ਭੈਣੇ ਜਿਉਂਦੀਆਂ ਵਸਦੀਆਂ ਰਹੋ ਤੁਸੀਂ ਸੌਣ ਲੱਗੇ ਭੈਣੇ ਬਲਾਈ ਵੱਡਾ ਦਿਲ ਹੈ ਤੇਰਾ ਤਾਂ ਸੱਚੀ ਭੈਣੇ ਮੰਨ ਗਈ ਮੈਂ। ਰੱਬ ਨਾ ਤੁਹਾਨੂੰ ਇੰਨਾ ਮਿੱਠਾ ਦੇਵੇ ਇੰਨਾ ਮਿੱਠਾ ਦੇਵੇ ਕਿ ਰੋਜ਼ ਬਸ ਮੈਂ ਬਾਟੀ ਲੈ ਕੇ ਆਉਂਦੀ ਰਹਾਂ। ਧੰਨਵਾਦ ਭੈਣੇ ਤੇਰਾ ਬਹੁਤ ਬਹੁਤ।
ਚੰਗਾ ਭੈਣੇ। ਵਿਚਾਰੀ ਕਿੰਨੀਆਂ ਸੀਸਾਂ ਦਿੰਦੀ ਆ ਦੇਖ ਲੈ।
ਨਾ ਕਾਦੀ ਵਿਚਾਰੀ ਆ? ਕਿਉਂ ਤੁਸੀਂ ਉਹਨੂੰ ਆਪਣਾ ਘਰ ਲਟਾਉਣ ਲੱਗੀਆਂ ਹੋਈਆਂ? ਰੋਜ਼ ਇਹ ਕਦੇ ਕੌਲੀ ਚੀਨੀ ਦੀ ਭਰ ਕੇ ਦੇਤੀ ਕਦੇ ਸ਼ੱਕਰ ਦੀ ਦੇਤੀ। ਮੁੰਡੇ ਮੇਰੇ ਇੰਨੋ ਕਮਾਈ ਜਾਂਦੇ ਨੇ ਵੀ ਲੋਕਾਂ ਨੂੰ ਖੜਾਈ ਜਾ।
ਬੇਬੇ ਫੇਰ ਕੀ ਹੁੰਦਾ ਹੈ ਨੀ ਬੇਬੇ ਕੀ ਕਮਾਉਂਦੇ ਨੇ ਤੇਰੇ ਮੁੰਡੇ? ਮੈਂ ਤਾਂ ਕਦੇ ਦੇਖੇ ਨਹੀਂ ਮੇਰੇ ਥੇਲੀ ਤੇ ਪੈਸੇ ਧਰੇ। ਫਿਰ ਕੀ ਹੋ ਗਿਆ? ਇਹਦੇ ਘਰ ਵਾਲਾ ਨਸ਼ੇ ਪਤਾ ਕਿੰਨੇ ਕਰਦਾ ਹੈ? ਗਰੀਬ ਦਾ ਪੁੰਨ ਹੁੰਦਾ ਹੈ। ਜਿਹੜੀ ਥਾਂ ਤੇ ਆਪਾਂ ਹੁੰਦੇ। ਹੂੰ।
ਲੈ ਕਹਿੰਦੀ ਗਰੀਬ ਦਾ ਪੁੰਨ ਹੁੰਦਾ ਨਾ ਕਰਕੇ ਨਹੀਂ ਖਾ ਸਕਦੀ ਦੋ ਘਰਾਂ 'ਚ ਕੰਮ ਕਰਨ ਲੱਗ ਜਵੇ
ਅਮ, ਜੱਟਾਂ ਜ਼ਿੰਮੇਦਾਰਾਂ ਦੀਆਂ ਨੂੰਹਾਂ ਕਿੱਥੇ ਕਰਦੀਆਂ ਹੁੰਦੀਆਂ ਨੇ? ਬੁਰਾ ਲੱਗਦਾ ਹੁੰਦਾ ਹੈ।
ਕਰਨਾ ਹੀ ਪੈਂਦਾ ਹੈ ਫਿਰ। ਨਹੀਂ ਫਿਰ ਉਹਨੂੰ ਨਾ ਸਿਰ ਤੇ ਚੜਾਵੇ। ਉਹਨੂੰ ਕਹੇ ਵੀ ਕਰਕੇ ਦੇ ਨਹੀਂ ਆਪਣੇ ਪੇਕੇ ਜਾ ਕੇ ਬੈਠ ਜਵੇ।
ਹੂੰ, ਹਨਾ? ਕੱਲ ਨੂੰ ਇਹਨੂੰ ਰਾਏ ਦੇਵਾਂਗੇ ਜੇ ਆਈ ਵੀ ਆਪਦੇ ਪੇਕੇ ਵਗ ਜਾ।
ਨਾ ਕੁੜੇ ਤੂੰ ਕਹਿਨੀ ਆ ਵੀ ਤੇਰੇ ਮੁੰਡੇ ਕੰਮ ਨਹੀਂ ਕਰਦੇ ਤੁਹਾਡੇ। ਜੇ ਉਹ ਕੰਮ ਕਰਦੇ ਨੇ ਤਾਂ ਹੀ ਬੈਠੀਆਂ ਤੁਸੀਂ ਘਰੇ ਨਹੀਂ ਇਹਦੇ ਵਾਂਗੂ ਹੀ ਫਿਰਦੀਆਂ ਕੌਲੀ ਚੱਕੀ।
ਨਹੀਂ ਮੈਂ ਤਾਂ ਉਂ ਕਰਦੀ ਤੀ ਸੋ ਤੇ ਸਵਾ ਗੱਲ। ਤੂੰ ਤਾਂ ਲੜਾਈ ਨੂੰ ਤਿਆਰ ਰਹਿਨੀ ਆ ਨੀ ਬੇਬੇ ਸੱਚੀ ਲੜਾਈ ਦਾ ਗੱਡਾ।
ਆਹੋ ਮੇਰਾ ਬੋਲਿਆ ਤਾਂ ਹੁਣ ਬੁਰਾ ਲੱਗਦਾ ਨਾ ਤੁਸੀਂ ਵੀ ਖਾਂਦੀਆਂ ਪੀਂਦੀਆਂ ਲੱਤਾਂ ਮਾਰਦੀਆਂ।
ਕਿਹੜਾ ਆ ਗਿਆ ਤੜਕੀ ਤੜਕੀ? ਉੱਠਣ ਸਾਰੇ। ਓਹ ਖੜ ਜਾ ਆਈਓ ਕਿਹੜਾ ਹੈ? ਏ ਤੂੰ ਪਰਾਂ ਮਰ ਜਾ ਉੱਠਣ ਹੀ ਨਹੀਂ ਦਿੰਦੇ।
ਗੁੱਡ ਮਾਰਨਿੰਗ ਭੈਣੇ ਮੰਡੀ ਜਾਏ?
ਹੈਂ, ਤੁਸੀਂ ਰਾਤ ਨੂੰ ਵਗ ਜਾਂਦੇ ਹੋ ਮੰਡੀ ਬਣੇ?
ਓਹੋ 7:30 ਹੋ ਰਹੇ ਨੇ। ਹਜੇ ਉੱਠੇ ਨਹੀਂ?
ਨਾ ਮੈਂ ਤਾਂ ਸੁੱਤੀ ਪਈ ਆ ਭੈਣੇ ਹਲੇ। ਇਹ ਤਾਂ ਮੈਨੂੰ ਸੁਪਨਾ ਆ ਰਿਹਾ ਸੀ ਵਿਹੜੇ 'ਚ ਗੇੜਾ ਕੱਢਦੀ ਆ ਮੈਂ ਸੁਪਨੇ 'ਚ।
ਓਹੋ ਐ ਨਹੀਂ ਭੈਣੇ ਕਹਿੰਦੀ ਤੀ ਮੇਰਾ ਮਤਲਬ ਹੋਰ ਤੀ। ਮੈਂ ਤਾਂ ਇਹ ਕਹਿੰਦੀ ਤੀ ਚਾਹ ਦਾ ਟਾਈਮ ਹੋ ਰਿਹਾ ਹੈ। ਤੁਸੀਂ ਚਾਹ ਨਹੀਂ ਬਣਾਈ?
ਅਮ, ਅਸੀਂ ਤਾਂ ਪੀਂਦੇ ਨਹੀਂ ਹੈਗੇ ਭੈਣੇ। ਉਹ ਮ, ਸਾਡੇ ਤਾਂ ਸ਼ੱਕਰ ਮੁੱਕ ਗਈ ਤੀ ਕੱਲ
Loveਪ੍ਰੀਤ ਚਾਹ ਠੰਡੀ ਹੁੰਦੀ ਆ ਲੈ ਜਾ ਕੇ।
ਲੈ ਜੇ ਨਹੀਂ ਦੇਣੀ ਭੈਣੇ ਉਦਾਂ ਕਹਿ ਦੇ। ਉਹ ਕਹੀ ਤਾਂ ਜਾਂਦੀ ਐ ਤਾਈ ਬਣੀ ਪਈ ਐ ਚਾਹ।
ਅੱਛਾ। ਬੇਬੇ ਮੈਥੋਂ ਪਹਿਲੀ ਉੱਠ ਕੇ ਕਿਵੇਂ ਚਾਹ ਬਣਾ ਗਈ?
ਲੈ ਫਿਰ ਬ-
ਮੈਨੂੰ ਲੱਗਦਾ ਉਹਨੂੰ ਵੀ ਸੁਪਨੇ 'ਚ ਤਾਂ ਆਦਤ ਪੈ ਰਹੀ ਐ ਐਂ ਕਰਨ ਦੀ।
ਨਾ ਭੈਣੇ ਸੁਪਨੇ ਚ ਨਹੀਂ ਉਹ ਦੇਖੋ ਉੱਠੀ ਫਿਰਦੀ ਉਹ ਲੰਘ ਗਈ ਅੰਦਰ ਨੂੰ। ਅਹ ਪਾਲੇ ਭੈਣੇ ਚਾਹ ਦਾ ਟਾਈਮ ਹੋ ਰਿਹਾ ਉਹ ਗਾਣਾ ਲੱਗ ਰਿਹਾ ਦਿਨ ਘਰੇ।
ਅਬ ਹੈ ਬੇਬੇ ਫਿੱਕੀ ਚਾਹ ਬਣਾ ਲਈ ਖੰਡ ਤਾਂ ਆਪਣੇ ਹੈ ਨਹੀਂ ਦੀ ਨਾ ਸ਼ੱਕਰ ਤੀ।
ਇਹ ਮਿੱਠੀ ਓ ਬਣਾਈ ਆ ਪੀ ਕੇ ਤਾਂ ਦੇਖ ਲੈ ਪਹਿਲਾਂ।
ਮਿੱਠੀ ਬਣਾਈ ਹੈ ਕਹਿੰਦੀ।
ਲੱਗਦਾ ਕਿਸੇ ਦੇ ਮੰਗ ਲਈ ਆ ਇਹ ਵੀ ਸ਼ੱਕਰ।
ਚੱਲ ਉਸੇ ਚ ਦੇ ਦੇ ਮਾੜੀ ਜੀ
ਮੁੱਕਰੀ ਤੀ ਊਂ ਤਾਂ ਸਾਡੇ। ਚੱਲ ਉਸੇ ਚੋਂ ਮੈਂ ਦੇ ਦਿੰਨੀ ਆ ਭੋਰਾ ਤੈਨੂੰ ਉਹ- ਉਹ ਮੰਗ ਕੇ ਲਈਆਂ ਨੇ ਮੈਨੂੰ ਲੱਗਦਾ ਇਹ ਤਾਂ ਆਪ ਠੂਠਾ ਫੜਾਉਣ ਵਾਲਾ ਕੰਮ ਕਰ ਰੱਖਿਆ।
ਦੇਖ ਤੇਜ਼ ਬਣਦੀ ਐ। ਤੇਥੋਂ ਜ਼ਿਆਦਾ ਤੇਜ਼ ਆ ਮੈਂ। ਜਿਵੇਂ ਤੂੰ ਮੈਨੂੰ ਕੱਢਣ ਨੂੰ ਫਿਰਦੀ ਐ ਨਾ ਐ ਤਾਂ ਮੈਂ ਹਟਦੀ ਨਹੀਂ ਮੰਗਣੋਂ। ਮੰਗਣ ਤਾਂ ਉਰੀ ਆਇਆ ਕਰੂੰ ਰੋਜ਼। ਭੈਣੇ ਦੋ ਗੱਚਕਾਂ ਵੀ ਧਰ ਲਈ ਉੱਤੇ।
ਕੱਚ ਤਾਂ ਰਾਤ ਖਾ ਗਏ ਸੀ ਰੋਟੀ ਨਾਲ।
ਨਾਲ ਕਹਿੰਦੀ ਸਾਡੇ ਕੋਈ ਮਿੱਠਾ ਨਹੀਂ ਖਾਂਦਾ। ਹੈ ਗੱਪਣਾ। ਇਹ ਕਿੱਧਰ ਨੂੰ ਹੁੰਦਾ ਤੁਰਿਆ? ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਤੜਕੀ ਤੜਕੀ ਕਿੱਧਰ ਵਗ ਗਿਆ ਤੀ? ਮੰਡੀ ਗਿਆ ਤੀ?
ਨਾ ਮੰਡੀ ਤਾਂ ਕਹਣੂ ਮੈਂ ਤਾਂ ਸੈਰ ਕਰਨ ਜਾਣਾ ਹੁੰਨਾ ਤੂੰ ਕਿਵੇਂ ਇੱਧਰ ਕਿੱਧਰ ਆ?
ਅੱਛਾ। ਕੁਛ ਨੀ ਬਸ ਭੈਣ ਕੋਲੇ ਆਈ ਤੀ ਮੈਂ ਤਾਂ ਮਾੜਾ ਜਿਹਾ।
ਭੈਣ ਕੋਲੇ?
ਹਾਂ।
ਕੋਈ ਕੰਮ ਤਾਂ ਹੋਊਗਾ ਮੈਨੂੰ ਦੱਸ ਦੇ ਮੈਂ ਸੁਨੇਹਾ ਲਾ ਦਿੰਦਾ ਸੁੱਤੀ ਨਾ ਪਈ ਹੋਵੇ ਕਿਤੇ।
ਨਾ ਨਾ ਲਾਤਾ ਉਹ ਗਈ ਹੈ ਲੈਣ ਕੁਛ ਲੈਣ ਆਈ ਤੀ।
ਲੈਣਾ ਹੀ ਸੀ। ਚਲ ਕੋਈ ਨਾ ਮੈਂ ਵੀ ਦੇਖ ਲੈਣਾ ਕੀ ਲੈਣਾ ਹੀ ਭਾਈ।
ਹਾਂ ਕੋਈ ਨਾ।
ਹੈ ਹੋਰ ਕਿਵੇਂ ਬਾਈ ਕਿਵੇਂ ਆ?
ਠੀਕ ਹੈ ਬਾਈ ਤਾਂ ਤੁਹਾਡਾ ਬਾਹਰ ਨਿਕਲੂਗਾ ਬਾਈ ਇਹਨੂੰ ਲੈ ਜਾ।
ਕੋਈ ਨਹੀਂ ਕੋਈ ਨਹੀਂ ਤਾਂ ਮੈਂ ਲੈ ਜਾਊਂਗਾ।
ਹਾਂ। ਬਾਈ ਤਾਂ ਠੀਕ ਹੈ ਉਹਨੂੰ ਤਾਂ ਤੈਨੂੰ ਪਤਾ ਹੀ ਹੈ ਬਾਈ ਬਹੁਤ ਤੰਗ ਕਰਕੇ।
ਨਾਲੇ ਮੈਂ ਸ-
ਡੱਕ ਕੇ ਪਿਆ ਰਹਿੰਦਾ ਹੈਗਾ।
ਫਿਰ ਭਾਈ ਮੈਂ ਕਿਹਾ ਤਾਂ ਹੈਗਾ ਸੀਗਾ ਵੀ ਟੀਕਾ ਲਵਾ ਦਿੰਦੇ ਉਹਦੇ। ਹੈ? ਆ ਨਸ਼ੇ ਪੱਤੇ ਛੱਡ ਦੂਗਾ
ਟੀਕਾ ਲਵਾ ਕੇ ਮਾਰਨਾ ਥੋੜੀ ਐ ਲੋਕ ਤਾਂ ਮੈਨੂੰ ਕਹਿਣਗੇ ਆਪਦੇ ਘਰ ਵਾਲਾ ਮਰਵਾਤਾ
ਉਹ ਮਰਦਾ ਨਹੀਂ ਭਾਈ ਮਰਦਾ ਨਹੀਂ ਠੀਕ ਹੋ ਜਾਊਗਾ।
ਵੀ ਠੀਕ ਤਾਂ ਕਰਨਾ ਨਹੀਂ ਜੇ ਠੀਕ ਹੋ ਗਿਆ ਫਿਰ ਮੈਂ ਮੰਗੂੰਗੀ ਕਿਵੇਂ?
ਨਾ ਭਾਈ ਕੀ ਕਹੀ ਜਾਨੀ ਆ?
ਮੈਂ ਤਾਂ ਇਹ ਕਹਿੰਦੀ ਤੀ ਬਈ ਤੇਰੇ ਤਾਂ ਸੱਚੀ ਨਾ ਹਾਂ ਰੱਬ ਅੱਗੇ ਅਰਦਾਸ ਕਰਦੀ ਹੈ ਬਹੁਤ ਪੁੰਨ ਹੋਊਗਾ ਜੇ ਤੂੰ ਉਹਦੇ ਟੀਕਾ ਲਵਾ ਦੇ।
ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਭਾਈ ਪਹਿਲਾਂ ਵੀ ਮੈਂ ਮਹਿੰਦੇ ਨੂੰ ਕਿਹਾ ਸੀ ਤੁਹਾਡੇ ਗਵਾਂਢੀ ਦੂਜੇ ਨੂੰ ਵੀ ਭਾਈ ਉਹਨੂੰ ਬਾਈ ਨੂੰ ਲੈ ਚੱਲਦਾ ਟੀਕਾ ਲਵਾ ਕੇ ਠੀਕ
ਬੇ ਗੱਲ ਨਹੀਂ ਮੰਨਦਾ ਉਹ ਕਿਸੇ ਦੀ ਗੱਲ ਨਹੀਂ ਮੰਨਦਾ ਜੈ ਵੱਡੇ ਦਾ ਕਿਹਦੀ ਜੇ ਮੈਂ ਕੁਛ ਕਹੂੰਗੀ ਐ ਨਹੀਂ ਪਤਾ ਮੇਰੇ ਚੱਕ ਕੇ ਮਾਰੇ ਕੁਛ ਸਿਰ 'ਚ।
ਅੱਛਾ ਇੰਨਾ ਭੈੜਾ ਉਹ।
ਲੈ ਹੋਰ ਬਲਾਈ ਭੈੜਾ ਉਹ ਤਾਂ ਕਿਸੇ ਸਾਹਮਣੇ ਨਹੀਂ ਬੋਲਦਾ ਭਾਈ ਬਾਅਦ ਚ ਤਾਂ ਮੇਰੀ ਬਹੁਤ ਕੁੱਤੇ ਖਾਣੀ ਕਰਦਾ ਹੈ।
ਐਂ ਤਾਂ ਮੈਂ ਕਹਿੰਦਾ ਜਮਾ ਨਹੀਂ ਬੋਲਦਾ ਸੀ।
ਤੁਸੀਂ ਆ ਗਏ ਸੈਰ ਕਰਕੇ।
ਮੈਂ ਤਾਂ ਆ ਗਿਆ।
ਲੈ ਭੈਣੇ ਇਹ ਤਾਂ ਦੋ ਕੁ ਚਮਚੇ ਨੇ।
ਚੱਲ ਉਰਾ ਫੜਾ ਦੇ ਫਿਰ ਇਹ ਵੀ ਕਿਸੇ ਦੇ ਮੰਗ ਕੇ ਲਿਆਏ ਅਸੀਂ ਤਾਂ। ਦੋ ਚਮਚੇ।
ਓਏ
ਚਲੋ ਹੁਣ ਚਾਹ ਚੂ ਪੀ ਲਓ।
ਉਹ ਮੰਗ ਕੇ ਕਿੱਥੋਂ ਲਿਆਇਆ? 5 ਕਿਲੋ ਤਾਂ ਕੱਲ ਮੈਂ ਲੈ ਕੇ ਆਇਆ ਹੱਥ ਨੇ। ਹੈ?
ਭੈਣੇ ਚਲਾਕ ਤੂੰ ਵੀ ਬਹੁਤ ਬਣਦੀ ਐ ਮੈਂ ਤਾਂ ਐਂਦੀ ਭੋਲੀ ਜੀ ਐ।
ਨਹੀਂ।
ਨਾ ਫਿਰ ਤੁਸੀਂ 5 ਕਿਲੋ ਸ਼ੱਕਰ ਲਿਆ ਕੇ ਮੈਨੂੰ ਕਿਉਂ ਨਹੀਂ ਫੜਾਈ ਲੈ? ਅਹ ਮੈਂ ਭੈਣ ਨੂੰ ਹੀ ਮੋੜਤਾ ਦੀ ਵਿਚਾਰੀ ਨੂੰ ਹੈ ਦੱਸ ਕੱਲ।
ਮੈਂ
ਚੱਲ
ਚੱਲ ਭੈਣੇ ਹੁਣ ਤਾਂ ਥੋੜੀ ਜਿਹੀ ਭਾਈ ਹੱਥ ਨੇ ਆਜੂ।
ਆਥਣੇ ਆਉਂਗੀ। ਨਹੀਂ ਸ਼ੱਕਰ ਲੈਣਾ ਸੀ ਘਰੇ ਆਪਣੇ।
ਮੈਂ ਤਾਂ ਸ਼ੱਕਰ ਲੱਗੀ ਬਾਟੀ 'ਚ।
ਉਹ- ਉਹ ਤਾਂ ਠੀਕ ਹੈ ਕਰਾਉਣਾ ਕੀ ਹੈ ਸ਼ੱਕਰ ਤੋਂ?
ਕਰਾਉਣਾ ਕੀ ਹੈ? 5 ਕਿਲੋ ਸ਼ੱਕਰ ਲਿਆਇਆ ਮੈਂ ਮੈਂ ਕਿਸੇ ਗੱਲੋਂ ਹੀ ਝੂਠ ਬੋਲਿਆ ਤੀ ਵੀ ਮੰਗ ਕੇ ਲਿਆਇਆ ਸੀ ਵੀ ਆ ਕੇ ਸਾਰੇ ਹੀ ਉਹ ਕਰਤਾ ਭਾਂਡਾ ਭੰਨਤਾ।
ਫਿਰ ਮੈਨੂੰ ਥੋੜੀ ਪਤਾ ਸੀਗਾ ਵੀ ਕੀ ਕਰੀ ਜਾਂਦੀ ਤੂੰ ਇਹਦੇ ਨਾਲ। ਜੇ ਮੈਨੂੰ ਪਤਾ ਹੋਵੇ ਫਿਰ ਤਾਂ ਮੈਂ ਇਹੋ ਜਿਹੀ ਗੱਲ ਬੋਲਾਂ। ਹੁਣ
ਤੇਰੀ ਮਾਂ ਉੱਥੇ ਉਰੇ ਮੈਨੂੰ ਗਾਲਾਂ ਕੱਢਦੀ ਐ। ਜੇ ਮੈਂ ਜੋੜਨ ਲੱਗ ਜਾ ਨਾ ਜੇ ਇਹਨਾਂ ਦੇ ਮੈਂ ਮੰਗਣ ਵਗ ਜਾ 100 ਕਿਲੋ ਖੰਡ ਜਾ ਰਹੀ ਐ ਆਪਣੀ ਇਹਨਾਂ ਕਨੀ 100 ਕਿਲੋ ਸ਼ੱਕਰ ਜਾ ਰਹੀ ਐ। ਆਹ ਗ- ਅਮ, ਆਪਣਾ ਗੱਲ ਗੱਚਕਾਂ ਗੁੱਚਕਾਂ ਵਾਗੀਆਂ ਹੋਰ ਪਤਾ ਨਹੀਂ ਕੀ ਕੁਛ ਜਾ ਰਿਹਾ ਇਹਨਾਂ ਦੇ ਗੁੜ ਜਾ ਰਿਹਾ।
ਸਾਰਾ ਮਿੱਠਾ ਸਮਾਨ ਲੈ ਜਾਂਦੀ ਹੈ ਇਹ।
ਆਹੋ ਸਾਰਾ ਮਿੱਠੇ ਨਾਲ ਜਾਂਦੀ ਹੈ ਅਗਲੀ ਅਗਲੀ ਦੇ ਘਰ ਵਾਲਾ ਨਸ਼ੇ ਕਰਦਾ ਕਮਾਈ ਕਰਦਾ ਨਹੀਂ ਮੈਂ ਤਰਸ ਕਰ ਲੈਨੀ ਆ ਵੀ ਗਰੀਬਣੀ ਐ।
ਉਹ ਬੌਲੀ ਏ।
ਫਿਰ ਉਹੀ ਗੱਲ ਹੁਣ ਬਾਈ ਗਰੀਬਣੀ ਐ ਜੇ। ਕੀ ਕਰਾਂ ਮੈਂ ਇੰਨੀ ਹੁਣ ਖੰਡ ਕਿੱਥੋਂ ਆਊਗੀ?
ਉਹ ਗਰੀਬਣੀ ਕਿੱਥੋਂ ਐ? ਉਹ ਇਹਦੇ
ਉਹ ਤਾਂ ਹੀ ਤਾਂ ਝੂਠ ਬੋਲਿਆ ਤੀ ਮੈਂ ਵੀ ਮੰਗ ਕੇ ਲੈ ਆ ਆਪ ਕਾਈ ਮਾਰਤੀ। ਹੁਣ ਦਸ ਹੱਥ ਨੇ ਫੇਰ ਆਊਗੀ ਕੌਣ ਇਹਨੂੰ ਇੰਨੀ ਖੰਡ ਦਊਗਾ?
ਦਿਮਾਗ ਤੋਂ ਕੰਮ ਲੈਣਾ ਹੈ। ਉਹ ਇਹਦੇ ਘਰ ਵਾਲਾ ਭੁੱਕੀ ਖਾਂਦਾ ਗੋਲੀਆਂ ਖਾਂਦਾ ਸੌ ਤਰ੍ਹਾਂ ਦਾ ਨਸ਼ਾ ਖਾਂਦਾ ਹੈ।
ਉਹ ਤਾਂ ਮੈਨੂੰ ਪਤਾ ਹੀ ਐ ਇਹ ਕੀ ਹੁਣ ਪਤਾ ਲੱਗਿਆ ਰੋਜ਼ ਦੱਸਦੀ ਐ ਅਗਲੀ ਮੈਨੂੰ। ਸਾਰੇ ਪਿੰਡ ਨੂੰ ਪਤਾ ਹੈ
ਪਰ ਗਾਹਾਂ ਦੀ ਗੱਲ ਤਾਂ ਸੁਣ ਲੈ ਵਿੱਚ ਦੀ ਟੋਕ ਦਿੰਨੀ ਐ। ਨਸ਼ਾ ਪਤਾ ਕਰਨ ਤੋਂ ਬਾਅਦ ਜਿੰਨੀ ਉਹ ਕੌਲੀ ਭੁੱਕੀ ਦੀ ਭਰ ਕੇ ਖਾਂਦਾ ਓਨੀ ਉਹ ਸ਼ੱਕਰ ਤੇ ਖੰਡ ਦਾ ਫੱਕਾ ਨਾਲ ਮਾਰਦਾ ਉਹ।
ਅ ਫੇਰ ਉਹਦੇ ਨਾਲ ਕੀ ਹੋ ਜਾਂਦਾ ਹੈ?
ਹੋਣਾ ਕੀ ਐ? ਭੁੱਕੀ ਦਾ ਅਸਰ ਵੱਧ ਹੁੰਦਾ ਹੈ, ਨਸ਼ੇ ਪੱਤਾ ਵੱਧ ਚੜਦਾ ਮਿੱਠੇ ਨਾਲ। ਤਾਂ ਹੀ ਤਾਂ ਲੈ ਕੇ ਜਾਂਦੀ ਆ ਆਪਣੇ ਘਰੋਂ ਉਹ।
ਹੈ?
ਆਹੋ।
ਰੁੱਖੀਏ ਖਾਂਦਾ ਹੈ?
ਰੁੱਖਿਓ ਜੀ ਰੁੱਖਿਓ।
ਇਹ ਤਾਂ ਕਹਿੰਦੀ ਅਸੀਂ ਚਾਹ ਬਣਾ ਕੇ ਪੀਂਦੇ ਆ।
ਕਾਹਨੂੰ ਪੀਂਦੇ ਨੇ ਚਾਹਾਂ ਬਣਾ ਕੇ ਇਹ? ਤੂੰ ਐਂ ਦੇਖ ਜਿਹੜਾ ਬੰਦਾ ਭੁੱਕੀ ਖਾ ਸਕਦਾ ਇੰਨੀ ਮਹਿੰਗੀ ਭੁੱਕੀ ਐ ਹੈ? ਸ਼ੱਕਰ ਨਹੀਂ ਲਿਆ ਸਕਦਾ। ਜਾਣ ਕੇ ਇਹਨਾਂ ਨੇ ਤਾਂ ਸਕੀਮ ਬਣਾਈ ਐ ਵੀ ਗਵੰਡੀਆਂ ਦੇ ਖੰਡ ਲਿਆਓ ਸ਼ੱਕਰ ਲਿਆਓ ਖਾਓ ਪੈਸੇ ਭੁੱਕੀ ਤੇ ਲਾਓ। ਸੂਟ ਦੇ ਕਿੰਨੇ ਮਹਿੰਗੇ ਮਹਿੰਗੇ ਪਾਏ ਹੁੰਦੇ ਨੇ।
ਮੈਂ ਤਾਂ ਕਦੇ ਆਹ ਗੱਲ ਸੋਚੀ ਨਹੀਂ ਹੈਗੀ ਵੀ ਜਿਹੜਾ ਬੰਦਾ ਇੰਨੀ ਮਹਿੰਗੀ ਭੁੱਕੀ ਖਾ ਸਕਦਾ ਹੈ ਨਾਲੇ ਉਹ ਤਾਂ ਕੋਈ ਕੰਮ ਵੀ ਨਹੀਂ ਕਰਦਾ। ਫਿਰ ਉਹ ਬੰਦਾ ਸ਼ੱਕਰ ਤੇ ਖੰਡ ਕਿਉਂ ਨਹੀਂ ਲਿਆ ਸਕਦਾ? ਨਾਲੇ ਇਹਨੂੰ ਮੈਂ ਇਹ ਵੀ ਪੁੱਛਿਆ ਦੀ ਜੀ ਵੀ ਬਾਕੀ ਸਮਾਨ ਤੁਹਾਡਾ ਫਿਰ ਕਿੱਥੋਂ ਆਉਂਦਾ ਹੈ?
ਹਾਂ। ਹਾਂ।
ਕਹਿੰਦੀ ਅਸੀਂ ਤਾਂ 5 ਰੁਪਏ ਦੀ ਡੱਬੀ ਲਿਆਉਂਦੇ ਹਾਂ ਬਿਸਕੁਟਾਂ ਦੀ ਢਾਈ ਢਾਈ ਬਿਸਕੁਟ ਖਾਂਦੇ ਆ।
ਲੈ ਸਾਰਾ ਦਿਨ ਬੰਦਾ ਢਾਈ ਬਿਸਕੁਟ ਨਾਲ ਕਿੱਥੋਂ ਸਾਰ ਲੂ ਭਲਾ? ਉਹੀ ਮਰੀ ਜਾਂਦੀ ਹੁੰਦੀ ਐ ਤਾਂ। ਮੇਰੀ ਗੱਲ ਸੁਣ ਲੈ ਆਥਣੇ ਆਊਗੀ ਨਾ ਦਿਲ ਨਾ ਚੜਨ ਦੀ ਰੇਲਾ ਬਣਾ ਦੀ ਫੜ ਕੇ ਗੁੱਤਨੀ ਘਵਾ ਦੀ ਚਾਹੀਦੀ।
ਆਪਦੇ ਘਰ ਵਾਲੇ ਦੇ ਮਿੱਠੇ ਦਾ ਖਰਚਾ ਬਚਾਉਂਦੀ ਐ ਐਂ ਬਾਹਰੋਂ ਹੀ ਕੱਢ ਲੈਂਦੀ ਐ ਖਰਚਾ।
ਹਾਂ ਸਦਾ ਫੱਕਾ ਮਾਰਦਾ ਹੈ।
ਨਾ ਫਿਰ ਤੂੰ ਇਹ ਗੱਲ ਮੈਨੂੰ ਹੁਣ ਦੱਸ ਦੇ।
ਓਏ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਇਹਦਾ ਮਹੀਨਾ ਹੋ ਗਿਆ ਲਿਜਾਂਦੀ ਨੂੰ।
ਦੱਸਿਆ ਮੈਨੂੰ ਕਿਸੇ ਕੰਜਰ ਨੇ? ਦੱਸਿਆ? ਜੇ ਦੱਸਿਆ ਹੁੰਦਾ ਮੈਂ ਉਹਦੀ ਨਾਲ ਤੈਨੂੰ ਦੱਸਦਾ ਸਾਰੀ ਗੱਲਬਾਤ। ਨਾਲ ਇਹਦੀ ਰੇਲ ਬਣਾਉਂਦਾ ਮੂੰਹ ਤੇ ਮੈਂ।
ਤੁਹਾਨੂੰ ਤਾਂ ਜੀ ਅਸੀਂ ਤਾਂ ਨਹੀਂ ਦੱਸਿਆ ਹੈਗਾ ਮਹਾਂ ਲੜਾਈ ਕਰੋਗੇ।
ਲੜਾਈ ਕਰੂੰਗਾ। ਹੁਣ ਕੀ ਹੋ ਰਿਹਾ?
ਹੁਣ ਵੀ ਲੜਾਈ ਓ ਕਰੀ ਨਾ ਤੇਰੇ ਨਾਲ ਮੈਂ। ਚਲ ਮੁੜ ਕੇ ਨਾ ਦਿਲੀ ਚੜਨ ਦੀ ਹੁਣ ਇਹਨੂੰ, ਠੀਕ ਹੈ?
ਹਾਂ, ਹੁਣ ਤਾਂ ਮੈਂ ਕਹਿ ਦੂੰਗੀ, ਮੈਨੂੰ ਸਭ ਪਤਾ ਹੈ ਬਾਈ ਤੁਸੀਂ ਕੀ ਕਰਦੇ ਹੋ।
ਆਹੋ, vishali ਨੂੰ ਵੀ ਦੱਸਦੀ, ਨਾਲੇ ਮਾਂ ਨੂੰ ਵੀ ਦੱਸਦੀ।
ਕੋਈ ਨਾ।
ਆਹੋ।
ਦੱਸ ਦੂੰਗੀ।
ਚਲੋ ਮੈਨੂੰ ਚਾਹ ਦੀ ਘੁੱਟ ਬਣਾ ਦੇ, ਮੈਂ ਪੀ ਲਾਂ।
ਸਾਰੇ ਟੱਬਰ ਦੀ ਬਣੀ ਪਈ ਐ ਚਾਹ ਤਾਂ। ਉੱਠੀ ਤੇ ਮੈਂ ਤਾਂ ਉੱਠਣ ਸਾਰ ਹੁਣ ਦੱਸ ਮਹਾ ਲੈ ਮੇਰੇ ਉੱਠਦੀ ਨੂੰ ਬੇਬੇ ਚਾਹ ਕਰ ਲੂਗੀ, ਮੈਂ ਤਾਂ ਲੇਟ ਹੀ ਉੱਠੂੰਗੀ। ਮਹਾ ਜ਼ਮੀਨ ਦਾ ਮੌਸਮ ਜਾ ਹੋ ਰਿਹਾ ਹੈ। ਕੰਜਰੀ ਨੇ ਸਾਰੀ ਨੀਂਦ ਖਰਾਬ ਕਰਤੀ ਬੇਵਾ ਨੇ ਇਹਨੂੰ ਬਣਨ ਦੇ ਹੁਣ ਹੱਥ ਨੇ।
ਮੈਨੂੰ ਕਾਹਤੋਂ ਬੋਲੀ ਨੇ ਫਿਰ ਇਹਨਾਂ ਰੁੱਖਾ।